ਇਹ ਲੋ ਉਮੀਦਵਾਰ ਕਾਂਗਰਸ ਦੇ ਖੜਿਆ ਪਤਾ ਕੌਣ ਖੜਿਆ ਕਾਂਗਰਸ ਦਾ ਉਮੀਦਵਾਰ ਕੌਣ ਖੜਿਆ ਸੋ ਸਾਡਾ ਦੇ ਅੰਮਨ ਸ਼ਰੀਅ ਕਾਂਗਰਸ ਦਾ ਕੌਣ ਹੈ ਉਹਨੂੰ ਇੱਕ ਗੱਲ ਪੁੱਛੋ ਉਹਨਾਂ ਨੂੰ ਇੱਕ ਗੱਲ ਪੁੱਛੋ ਕਿ ਤੁਸੀਂ ਐਵੇਂ ਚਾਹੁੰਦੇ ਨੇ ਉਹਨੂੰ ਕਹੋ ਜਦੋਂ ਤੁਹਾਡੀ ਸਰਕਾਰ ਬਣਨੀ ਸੀ ਸਤਾਰਾ ਚ ਤੁਸੀਂ ਕੁੱਤਿਆਂ ਫੜ ਕੇ ਖਾਣ ਖਾਤੀ ਮੈਂ ਤੁਹਾਨੂੰ ਵਾਅਦੇ ਕਰਕੇ ਤੁਹਾਨੂੰ ਕੁਝ ਸਾਰਾ ਦੇਖਿਆ ਪਰ ਸਾਰੇ ਵਾਅਦੇ ਜਨਤਾ ਦੇ ਲੋਕਾਂ ਨੂੰ ਇਹ ਚੱਲਤਈ ਕਿ ਸਾਡੀ ਸਰਕਾਰ ਬਣਾ ਅਸੀਂ ਘਰ-ਘਰ ਨੌਕਰੀ ਦੇਵਾਂਗੇ ਅਸੀਂ ਸਾਰੇ ਜਿੰਮੇਵਾਰਾਂ ਦਾ ਕਟਾਫ ਫ੍ਰੀ ਕਰਾਂਗੇ ਸਾਰੇ ਮਾਫ਼ ਕਰਾਂਗੇ ਭਾਵੇਂ ਤੇਰਾ ਕੋਰੇਦੋ ਦਾ ਹੋਵੇ ਨੈਸ਼ਨਲ ਬੈਂਕ ਦਾ ਹੋਵੇ ਭਾਵੇਂ ਹਟਾਵੇ ਕਿਹਾ ਸੀ ਨਾ ਤੁਹਾਨੂੰ ਪਰ ਉਹ ਕਹੇ ਸੀ ਕਿ ਸਮਾਤ ਫੋਨ ਦੇਨੇ ਨੇ ਕਿੰਨੇ ਕੋਈ ਪੰਨਿਆ ਸਾਲਾਂ ਤੇ ਇੱਕ ਕੰਮ ਨਾ ਕੀਤਾ ਹੋਵੇ ਵਿੰਨਿਆ ਸਾਲਾਂ ਦਾ ਆ ਕੰਮ ਕੀਤਾ ਹੈ ਤਾਂ ਇਹ ਬੰਦੇ ਕੋਲ ਤਾਂ ਦੇ ਹੱਕਦਾਰ ਨੇ ਪਰ ਉਹ ਮੇਰੀ ਯਾਦ ਰੱਖਿਓ ਜਿੰਨਾਂ ਨੇ ਸੌ ਖਾਧੀ ਹੈ ਕੈਪਟਨ ਦਸਿੰਘ ਨੇ ਉਹਦਾ ਕੀ ਹਲਾਜ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿੰਨੇ ਖਵਾਲੀ ਹੈ ਉਹਦਾ ਵੀ ਆਉਣ ਵਾਲੇ ਸਮੇਂ ਚ ਹਲਾਜ ਦੇਖੋ ਕੀ ਬੰਦੇ ਨੇ ਗੁਰੂ ਕਰਨਾ ਮੱਥਾ ਲਾਉਣਾ ਕਬੂ ਦੇ ਘਰ ਤੇ ਜਿਹੜੀ ਲੱਖ ਹੈ ਉਹਦੀ ਬਾਜ ਨਹੀਂ ਹੈਗੀ ਪਰ ਸਾਕੇ ਨਹੀਂ ਬੰਦਾ ਉਹ ਦੁਬਾਰਾ ਕਰੀ ਲੱਖਾਂ ਤੇ ਅਥੀਕੀਆ ਦਾ ਲੀਟਰ ਕਾਂਗਸੀ ਕਹਿੰਦੇ ਆ ਜਿਹੜਾ ਪੰਜਾ ਨਾ ਪੇਰਿਸ਼ਾ ਇਹ ਕਹਿੰਦੇ ਬਾਪੇ ਨਾਨਕ ਦਾ ਪੰਜਾ ਤੇ ਮੈਂ ਕਿਹਾ ਨਾਨਕ ਖੁਰੀ ਪੰਜਾ ਤੇ ਬਾਪੇ ਨਾਨਕ ਦਾ ਪੰਜਾ ਇਹ ਨਹੀਂ ਕਹਿੰਦਾ ਤੇ ਖੁਰੀ ਪੰਜਾ ਤੇ ਇਹ ਪੰਜਾ ਉਹਨਾਂ ਨੂੰ ਪਤਾ ਨਹੀਂ ਕਿਸੇ ਨੂੰ ਯਾਦ ਹੈਗਾ ਕਰੀ ਹੈਗਾ 1 ਜੂਨ ਤੋਂ ਲੈ ਕੇ 7 ਜੂਨ ਤੱਕ ਸਾਡੇ ਸਿੱਖਾਂ ਦੇ ਬੜਾ ਸਰੋਗ ਨਹੀਂ ਹੁੰਦਾ ਕਿਉਂ 6 ਜੂਨ ਨੂੰ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ ਕੂਨੀ ਪੰਡਿਆਂ ਨੇ ਇਤਿਹਾਸ ਨਹੀਂ ਬਲਗਾ ਜੇ ਤੱਕ ਲੱਗਦਾ ਹੈ 6 ਜੂਨ 1983 ਨੂੰ ਦਰਬਾਰ ਸਾਹਿਬ ਤੇ ਕਾਰਕ ਤੇ ਕੰਕਾਂ ਤੋਂ ਤੋਪਾਂ ਨਾਲ ਇਹ ਮਾਤਾ ਆ ਇਹ ਪੰਜਾ ਇਹ ਕਦੇ ਬਾਪੇ ਨਾਲ ਪਾਉਂਦੇ ਬਾਪੇ ਨਾਲ ਇਹ ਪੰਜਾ ਨਹੀਂ ਤਾਂ ਪਾਪੇ ਨਾਲ ਇਹ ਪੰਜਾ ਮਤੇ ਰਾਤ ਤੇ ਰਾਤ ਟੋਲਿਆ ਤੇ ਤੁਹਾਡੇ ਬੰਦੇ ਨੇ ਜੋ ਹਸਰ ਕੀਤਾ ਜਿੰਨਾ ਘਾਲ ਤੁਸੀਂ ਨੌਜਵਾਨੀ ਦਾ ਕੀਤਾ ਜਿੰਨੀ ਤਰ੍ਹਾਂ ਦੀ ਤੁਸੀਂ ਪਿਛਲੇ ਸਮੇਂ 'ਚ ਇਹ ਪੰਜੇ ਨੇ ਕੀਤੀ ਹੈ ਤੁਹਾਨੂੰ ਸਾਰਿਆਂ ਨੂੰ ਜਾਜ ਹੋਣਾ ਚਾਹੀਦਾ ਔਰ ਤੁਸੀਂ ਦੇਖਣਾ ਇਹ ਮੋਰਤ ਇਸ ਇਨਾ ਨੂੰ ਸੰਧਿਆ ਨੂੰ ਪਾਉਣੀ ਆ ਕਿ ਜਿੰਨੇ ਦੋ ਸਾਜ ਕੰਮ ਕੀਤੇ ਝਾੜੂ ਵਾਲੇ ਨੂੰ ਪਾਉਣੀ ਆ 75 ਸਾਲਾਂ ਦਾ ਇਤਿਹਾਸ ਕੱਢ ਕੇ ਰੱਖ ਲਓ ਤੇ 20 ਸਾਲਾਂ ਦਾ ਵਿਆਰ ਕੱਢ ਕੇ ਦੇਖ ਲਓ ਜਿਹੜਾ ਹੱਕ ਬੰਦ ਹੈ ਮੋਰ ਤੁਸੀਂ ਉਸ ਬੰਦੇ ਨੂੰ ਪਾਉਣ ਲਈ ਸਾਹ ਵਿੱਚ 600 ਕਿ ਤਰੀਕਾ ਕੋਈ ਸੂਚਿਆ ਕਰੋ ਮੈਂ ਰੋਜ਼ ਮੈਂ ਬਹੁਤ ਮੀਟਿੰਗਾਂ ਕਰਦਾ ਡੇਲੀ ਦੋ ਮੀਟਿੰਗਾਂ ਐਸੀ ਅਨੇਰੀ ਜੇਰੋ ਬਾਬਾ ਨਾਲ ਚੱਲਣ ਨਹੀਂ ਗਿਆ ਐਸੀ ਅਨੇਰੀ ਜੇਰੋ ਬਾਬਾ ਨਾਲ ਚੱਲਣ ਨਹੀਂ ਗਿਆ ਕਿਤੇ ਬੱਤੇ ਨੂੰ ਪੁੱਛ ਲੋ ਕਿ ਫਿਰਕ ਨੂੰ ਪੁੱਛੋ ਕੀ ਫੋੜ ਕਿੰਨੇ ਪੋਣੀ ਆ ਕੇ ਚਾਰੂ ਵਾਲੇ ਨੂੰ ਮੋਟ ਪੋਣੀ ਆਸ ਜੇ ਕਹਿੰਦਾ ਕਿ ਪਾੜਿਛੇ ਕਿ ਚਾਰੂ ਵਾਲੇ ਨੂੰ ਥੀਲਾ ਥੀਲਾ ਕਰਨਾ ਗਾਗਾ ਚਾਰੂ ਵਾਲਾ ਤੇ ਨਹੀਂ ਥੀਲਾ ਥੀਲਾ ਹੋਇਆ ਹੁਣ ਝਾਰੂ ਨੇ ਤੁਹਾਡੇ ਨਾਲ ਕੀ ਕਰਨਾ ਤੁਹਾਨੂੰ ਸਮਝ ਨਹੀਂ ਆਇਆ ਤੇ ਕਰਵਾ ਕਰਵਾ ਵਾਲਾ ਕਪਟਨ ਆ ਲੱਗੇ ਮੇਰੇ ਬੰਦਿਆ ਨੂੰ ਮੈਂ ਉੱਥੇ ਆ ਉਹਨੇ ਪੁੱਛਿਆ ਮੈਨੂੰ ਕਹਿੰਦੇ ਜੀ ਟੁਕਕੇ ਮਾਰਤੇ ਨੇ ਇਹਦੇ ਸਮਾਂ ਆ ਜਾ ਫਿਰ ਤੁਹਾਨੂੰ ਚਾਹਾਂਗੇ ਤੇ ਸਾਡੇ ਲੋਕਾਂ ਨੂੰ ਟੁਕਕੇ ਮਾਰ ਦੇ ਇਹਨਾਂ ਲੋਕਾਂ ਨੂੰ ਟੁਕਕੇ ਮਾਰ ਦੇ ਜੇ ਇਹ ਟੁਕਕੇ ਕਾਣ ਵਾਲੇ ਨੇ ਕਿਸੇ ਦੇ ਇਹ ਨਹੀਂ ਟੁਕਕੇ ਖਾਂਦੇ ਇਹ ਤਾਂ ਭਾਜੀਆਂ ਮੋੜ ਦੀਆਂ ਚਾਰਦੇ ਨੇ ਜਿੰਨੇ ਜੱਟਾਂ ਦੀ ਭਾਜੀ ਪਾਉਣੀਆਂ ਉਦੋਂ ਦੀ ਟੁਕਕੇ ਮਿਲ ਤੋਂ ਭਾਜੀ ਮਣਕੇ ਹੁੰਦੀ ਔਰ ਤੇ ਕਿ ਨਹੀਂ ਭਾਜੀ ਆਪਾਂ। ਕਿਹਦਾ ਆਲ ਨੇ ਭਾਜੀ ਕਿਸੇ ਨੇ ਦਿੱਤੀ। ਸਾਨੂੰ ਪਤਾ ਆਂਦਾ ਕਿਸੇ ਦੇ ਘਰੋਂ ਸਾਨੂੰ ਭਾਜੀ ਆਈ ਹੈ। ਅਸੀਂ ਇਹ ਭਾਜੀ ਮੋੜ ਨਹੀਂ। ਅਸੀਂ ਇਹ ਨਹੀਂ ਕਰਦੇ ਕਿ ਭਾਜੀ ਘਾੜ ਕੇ ਚੋਤਾ ਫੜਾ ਏ ਗੱਲਾਂ ਕਰਦੇ ਸਾਡੇ ਨਾਲ। ਇਸ ਕਰਕੇ ਤੁਸੀਂ ਆਪਣੇ ਸੂਝ-ਬੂਝ ਤੋਂ ਕੰਮ ਲੈ। ਇਹ ਕਿਹ ਨੂੰ ਮੋਟਾ ਬਣੀਆਂ। ਤਾਂ ਤੁਸੀਂ ਇਹ ਕਿਹ ਜਿਉਣ ਵਾਲੇ ਕੌਣ ਆ ਜਿਸੇ ਜਿਸੇ ਤੁਹਾਡੇ ਪਿਆਰ ਭਰਾ ਹੈਗੇ ਨੇ ਰਿਸ਼ਤੇਦਾਰੇ। ਸਾਰੇ ਮੁਰਕੋ ਅਹਰੀਆ ਸੀ ਐਸਾ ਚਾਲੂ ਹੋ ਰਹਾ ਜਿਹੜੀ ਪਾਈ ਚ ਗਲਤੀ ਹੋ ਗਈ ਹੈ ਮੁੱਖ ਮੰਤਰੀ ਆਪਵਾਸੇ ਤੋਂ ਬਾਅਦ ਪਤਾ ਲੱਗ ਜੇ ਕਿ ਜਤਸਾਸਪੁਰ ਵਾਲਿਆਂ ਨੇ ਐਸਾ ਚਾਲੂ ਹੋ ਰਿਹਾ ਸਾਡਾ ਜਤਸਾਸਪੁਰ ਵਾਲਾ ਬਿਲਕੁਲ ਦਿੱਕਾ ਹੋ ਜੇ ਤੁਹਾਡੀ ਇੱਕ ਕੋਟ ਨਾਲ ਸਾਰੇ ਪੰਜਾਬ ਦੇ ਬੰਦੇ ਜਿੱਤ ਕੇ ਜਤਸਾਸਪੁਰ ਵਾਲਿਆਂ ਦੀ ਕਿਤਾਇ ਮੈਂ ਕਹਾਂ ਉਹਨਾਂ ਨੂੰ ਲੇਟ ਆਉਂਦੀ ਹੈ ਥੋੜੀ ਜੀ ਸਮਝ ਰੋ ਪਰ ਜਿੱਤ ਕੇ ਉਹਨਾਂ ਨੂੰ ਕਹੀ ਸਮਝਾયા

ਗਰਮੀ ਤੇ ਉਹਨਾਂ ਨੂੰ ਲੱਗਦੀ ਹੈ ਜਿਹੜਾ ਵੇਖਦੇ ਨੇ ਤਾਂ 15 ਫਟਾ 20 ਦਾ ਪ੍ਰੋਗਰਾਮ ਹੈ ਧਿਆਨ ਤਾਂ ਬੰਦਾ ਤੁਹਾਡੇ ਕੋਲ ਜਿੰਨਾ ਨੇ ਕਿੱਟਾ ਹੁੰਦਾ ਵੀ ਆ ਬੰਦਾ ਕੋਈ ਦਾ ਪਤਾ ਨਹੀਂ ਮਤਲਬ ਇਹ ਕੋਈ ਹੈ ਕੋਈ ਪਸਾਰੂ ਕਿ ਪਪਾ ਮੇਰੇ ਲਾਗੇ ਪਿੰਡਾ ਉੱਥੋਂ ਦਾ ਬੰਦਾ ਕੋਈ ਆਪਣੀ ਜੁਵਾਈ ਦੀ ਬਦਲੀ ਕਰਾਉਣ ਗਿਆ ਏ ਕੰਨ ਦੀ ਜੁਵਾਈ ਦੀ ਬਦਲੀ ਆ ਕਰਦੇ ਕੋਈ ਪਤਾ ਨਹੀਂ ਜੁਵਾਈ ਬਦਲੀ ਦੇਖੋ ਜਰਵਾੜ ਦੇਖੋ ਲੱਗੋ ਤੀ ਜੀ ਦੇ ਅੱਗੇ ਕੋਚ ਬਣਾਉਂਦਾ ਜਵਾਈ ਪੀਰੇ ਦੇ ਪੁੱਤ ਬਣਾਇੰਦੇ ਐ ਮੋਕੇ ਲੱਜ ਸਾਨੂੰ ਇਹ ਲੋਕੀ ਸਾਨੂੰ ਮਿਲਿਆ ਏਕ ਇਹ ਇਹ ਲੋਕ ਸਾਨੂੰ ਕਹਤੇ ਸਿਸ ਕਰਕੇ ਹੋਟਾ ਪਾਣੇ ਹਨ ਬੰਦ ਜਵਾਨ ਉਸਾਰੇ ਲੋਕ ਦੱਸਣਗੇ ਤੇ ਕੱਲੀ ਕੱਲੀ ਕੱਲ ਦਾ ਜਵਾਬ ਹੈ ਲੋਕ ਦੇ ਰੋਕਾ ਮਾਨਕ ਵਾਲੇ ਦੇਣਗੇ ਇਹਨੂੰ ਸਪੋਰਟ ਕਰ ਪਰ ਸੋਨ ਨੂੰ ਇੱਕ ਮਗਰ ਲੇ ਕੋਈ ਆਇਆ ਖਾਪੋ ਆ ਸਰਮੰਦਲੇ ਸ਼ਰਾਮੰਦ ਜੇ ਕੋਈ ਥਿਆ ਜਿਹੜਾ ਨਾ ਹਾੜੇ ਤੇ ਚਲਾਉਣਾ ਮੇਰੇ ਤੋਂ ਨਹੀਂ ਚੱਲਣਾ ਤੁਹਾਡੇ ਚੱਲਣਾ ਤੇ ਤੁਸੀਂ ਪਿੰਡ ਪਿੰਡ ਜ਼ਿੰਮੇਵਾਰੀ ਲੈਣੀ ਆ ਕੋਈ ਪਿੰਤਾ ਕੋਈ ਗੈਰ ਗੱਡੀ ਤੁਹਾਡੇ ਪਿੰਡ ਚਾਰੇ ਕੋਈ ਤੁਹਾਨੂੰ ਪਤਾ ਲੱਗੇ ਕਿ ਗਵਾਰ ਕਰਤੀ ਹਾੜੇ ਪਿੰਡ ਤੇ ਕਰਤੀ ਆ ਤੁਸੀਂ ਟਰੱਕ ਕੇ ਉਹਨੂੰ ਪੁੱਛੋ ਆ ਕੀ ਕੰਮ ਆ ਤੇ ਮੈਨੂੰ ਫੋਨ ਕਰਨਾ ਕਿ ਪਲਾਣਾ ਪਤਾ ਕਿੱਥੇ ਚਾ ਉਹਨੂੰ ਮਾੜ ਕੇ ਆਪਾਂ ਹਵਾਲਾ ਕਰ ਦਾਂਗੇ ਇਹ ਕਰਾਂਗੇ ਇਹਨਾਂ ਨਾਲ ਲੋਕਾਂ ਨਾਲ ਕੋਈ ਮਰਜ਼ੀ ਕਰੋ ਕਿਸੇ ਦੀ ਮਾਨ ਕਿਸੇ ਨੂੰ ਨਹੀਂ ਬਚਣਾ ਅਸੀਂ ਪਿਛਲੀ ਵਾਰੀ ਬਾਅਦ ਚ ਗੱਲ ਬਰਦਾਸ਼ਤ ਕਰ ਅਸਮਾਨੇ ਤੇ ਨਹੀਂ ਪਤਾ ਨਹੀਂ ਸਰਕਾਰ ਸਾਡੀ ਹੁਣ ਸਰਕਾਰ ਹੋਰ ਕਿਸੇ ਦੀ ਪਿਆਰ ਖੁਆਦੀ ਹੈ ਜਿਹਦੀ ਜੋ ਮਦਦ ਕਿਸੇ ਨਾਲ ਕੰਮ ਨਹੀਂ ਆ ਸਕਦੇ ਕੋਣ ਮਾਂ ਮਾਂ ਲਛਮੀ ਹੈ ਜਿਹਦੇ ਬੰਦਾ ਗੱਦੀ ਨਾਲ ਲੱਖਣ ਨਰੀ ਉਹਨਾਂ ਜਵਾਬ ਜਿਹੜੇ ਉਹਨਾਂ ਆਪ ਜੀਾਂ ਦਾ ਬਚਿਆ ਤਾਂ ਵੇਖੋ ਇੱਕ ਗੱਲ ਲੱਗਦੀ ਹੈ ਤਾਂ ਕਰਕੇ ਬਰਨਾਸ ਵਾ ਨਿਕਲ ਨਹੀਂ ਚਸ ਤੁਸੀਂ ਸੌਏ ਨਿਕਲਦੇ ਆ ਕਿਆ ਨਹੀਂ ਤੇ ਗੱਲ ਛੱਡ ਵਾਜ ਨਹੀਂ ਨਿਕਲਨੀ ਤੇ ਦਬਕੇ ਵਾਲੀ ਕਹਿੰਦੀ ਕਰਦਾ ਮੰਨਦੇ ਕਿ ਲੋਕ ਸੱਟ ਦੱਸ ਚੋੜ ਬੰਦਾ ਨੂੰ ਜੇ ਮੰਨਦੇ ਦੇ ਦੱਸਦੇ ਉਹਦੇ ਨਹੀਂ ਮੰਨਦੇ ਤਬਾਹ ਚਾੜ ਲੋਕ ਜਿਹੜੇ ਆਮਾ ਦੀ ਪਾਰਟੀ ਤੇ ਸ਼ਾਟ ਹੋ ਰਹੇ ਗਾਉਣਾ ਵੀਰਾਂ ਨੂੰ ਬੇਨਤੀ ਕਰਨਾ ਹੈ ਅਕਾਲੀ ਚਲਵਾੜਿਆ ਜੀਰ ਤੁਹਾਡੇ ਲੀਡਰ ਤੁਹਾਨੂੰ ਛੱਡ ਕੇ ਪਾਛੀ ਪਟੇ ਪੱਟੀ ਲਵਾਈ ਲੜੀ ਸੀ ਕਾਲੇ ਚਲਵਾਲਿਆਂ ਨੇ ਪਰ ਲੀਟਰ ਛੱਡ ਕੇ ਤੁਹਾਨੂੰ ਲਵਾਸ ਪਰ ਕੇ ਛੱਡ ਗਿਆ ਮੈਂ ਉਹ ਲੋਕਾਂ ਨੂੰ ਅਪੀਲ ਕਰਦਾ ਬੇਨਤੀ ਕਰਦਾ ਆਓ ਰੋਲ ਮਿਲ ਕੇ ਲਵਾਈ ਕਰੀਏ ਆਓ ਸਾਡੇ ਨਾਲ ਸਾਥ ਦਿਓ ਉਨੀ ਨਹੀਂ ਇਹ ਤੁਹਾਨੂੰ ਕਾਲੇ ਦਲ ਚ ਨਹੀਂ ਇਤਨੀ ਆਵਾਜ਼ੂ ਪਾਟੀਵਾ ਤੁਹਾਨੂੰ ਇੱਕ ਤਵੇਗਾ ਜੇ ਮੈਂ ਕਰ ਮ ਵਰਤ ਕੇ ਦੇਖ ਲਓ ਮੈਂ ਮ ਵਰਤ ਕੇ ਦੇਖ ਲਓ ਤੋ 6 ਮਹੀਨੇ ਸਾਾਲ ਜਿਹੜੇ ਲੋਕ ਅੱਜ ਮੇਰੇ ਨਾਲ ਚੱਲਦੇ ਨੇ ਇਹਨਾਂ ਦੋ ਸਾਲਾਂ ਮੰਨਾਂ ਵਤ ਕੇ ਵੇਖਿਆ ਮੇਨਾਂ ਕਾਲ ਉੱਠਾ ਆ ਦੇਖੀ ਰਲੀ ਇਕੱਲਾ ਨਾਲ ਲੇਕਿਨ ਅੱਜ ਕਿਸੇ ਵੀ ਹਿੰਮਤ ਨਹੀਂ ਗਈ ਕਿ ਡੇਰਾ ਬਾਬਾ ਨਾਨਕ ਚਰਾ ਦੇਰਾ ਰੱਖ ਦਿੱਤੀ ਤੇ ਹਿੰਮਤ ਨਹੀਂ ਕਰਦੇ ਆ ਇਹਨਾਂ ਨੂੰ ਪਤਾ ਜੇ ਰੈਲੀ ਫਲਾਪ ਹੋ ਗਈ ਤਾਂ ਸਮਝ ਲੋ ਤੇ ਨਹੀਂ ਹਾਰ ਹੋ ਗਈ ਇਹਨਾਂ ਰੱਖ ਨਹੀਂ ਰੋੜ ਜੋ ਦੇਖਿਆ ਆਪਣਾ ਹੈ ਇੱਕ ਰੋੜ ਕੋ ਇਹ ਰੋੜ ਚ ਲੋਕਾਂ ਦਾ ਪਿਆਰ ਵਾ ਲੋਕੀ ਪਿਆਰ ਨਾਲ ਲਾਗ ਲਾਜ ਲੱਗਦੇ ਨੇ ਜਿਹੜੀ ਸਰਕਾਰ ਦੀ ਧੱਕੇਸ਼ਾਹੀ ਨਾਲ ਲੋਕ ਲੀਡਰ ਲਾਉਂਦੇ ਨੇ ਉਹ ਥੋੜੇ ਸਮੇਂ ਲਈ ਤਾਂ ਲੋਕੀ ਲੱਜ ਜਾਂਦੇ ਰਹਿ ਪਰ ਜਦੋਂ ਸਮਾਂ ਲੱਗ ਜਾਂਦਾ ਫੇਰ ਆਪਣਾ ਘਰ ਵਾਸੇ ਜਾਂਦੇ ਤੁਸੀਂ ਅੱਗੇ ਭਰਾਓ ਤੁਸੀਂ ਪਰ ਲੰਮੇ ਸਮੇਂ ਤੋਂ ਆਇਓ ਮੈਂ ਤੁਹਾਡੇ ਤੋਂ ਇੰਨਾ ਸਮਾਂ ਤੁਹਾਡੀ ਬੇਦਖ ਕਰਦੇ ਹੋ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ और मैंने पहले जो माफी मन लें तो माफी ले तो मेल भी कर ले सारा भी सारा का धनबाद करना है वाहू तो खालसा